ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲ ਪਹਿਲਾ।
ਹਾਂਜੀ, ਇੱਥੇ ਮਹੱਲ ਹੀ ਉਚਾਰਨ ਕਰਨਾ ਹੈ। ਇਹ ਚਾਰ ਥਾਵਾਂ ਤੇ ਮਹੱਲ ਪਦ ਆਉਂਦਾ ਹੈ। ਤਿੰਨ ਵਾਰੀ ਤਾਂ ਸ੍ਰੀ ਰਾਗ ਦੇ ਵਿੱਚ ਹੀ ਆਉਂਦਾ ਹੈ, ਸੋਲਾਂ ਅੰਗ ਤੇ, ਅਠਾਰਾਂ ਅੰਗ ਤੇ, ਉੱਨੀ ਅੰਗ ਤੇ, ਇੱਕ ਬਸੰਤ ਕੀ ਵਾਰ ਮਹੱਲ ਪੰਜਵਾ। ਇਸ ਕਰਕੇ ਇੱਥੇ ਮਹੱਲਾ ਨਹੀਂ ਕਹਿਣਾ, ਮਹੱਲ ਉਚਾਰਨ ਕਰਨਾ।
ਜਾਲ ਮੋਹ ਘਾਸ ਮਸ ਕਰ, ਮਤ ਕਾਗਦ ਕਰ ਸਾਰ।
ਜਾਲ ਮੋਹ ਕਾਸ, ਇਹ ਪੋਲਾ ਹੀ ਬੋਲਣਾ। ਮਸ ਕਰ, ਮਸ ਪਦ ਜਿਹੜਾ ਨਾ ਥੋੜਾ ਜਿਹਾ ਕਸ ਕੇ ਬੋਲਣਾ ਹੈ। ਘਸ ਕੇ ਸਿਆਹੀ ਬਣਾਉਣਾ ਕਰ। ਮਤ ਕਾਗਦ ਕਰ ਸਾਰ, ਜਿਹੜਾ ਸ੍ਰੇਸ਼ਟ ਮਤ ਹੈ ਉਸ ਨੂੰ ਕਾਗਜ਼ ਬਣਾਉਣਾ ਕਰ।
ਭਾਉ ਕਲਮ ਕਰ ਚਿਤ ਲੇਖਾਰੀ, ਗੁਰ ਪੁੱਛ ਲਿਖ ਵਿਚਾਰ।
ਹਾਂ, ਭਾਉ ਕਲਮ ਕਰ ਚਿੱਤ ਲਿਖਾਰੀ, ਗੋਪਾਲ ਪਾਂਦੇ ਨੂੰ ਇਹ ਸ਼ਬਦ ਦੁਆਰਾ ਮਹਾਰਾਜ ਨੇ ਉਪਦੇਸ਼ ਦਿੱਤਾ। ਭਾਉ ਕਲਮ ਕਰ ਚਿੱਤ ਲਿਖਾਰੀ, ਗੁਰ ਪੁੱਛ ਲਿਖ ਵਿਚਾਰ।
ਲਿਖ ਨਾਮ ਸਾਲਾਹ ਲਿਖ, ਲਿਖ ਅੰਤ ਨ ਪਾਰਾਵਾਰ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ, ਇਉਂ ਨਹੀਂ ਕਹਿਣਾ ਲਿਖ ਨਾਮ ਸਾਲਾਹ ਲਿਖ ਲਿਖ, ਵਿਸਰਾਮ ਲਾਉਣਾ ਹੈ। ਲਿਖ ਨਾਮ ਇੱਥੇ ਠਮਕ, ਸਾਲਾਹ ਲਿਖ ਇੱਥੇ ਵਿਸਰਾਮ, ਲਿਖ ਇੱਥੇ ਯਮਕ ਲਾ ਦੇਣੀ ਹੈ। ਅੰਤ ਨ ਪਾਰਾਵਾਰ।
ਬਾਬਾ ਇਹੋ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨੀਸਾਣ। ਰਹਾਉ। ਜਿੱਥੈ ਮਿਲਹਿ ਵਡਿਆਈਆ, ਸਾਧ ਖੁਸ਼ੀਆ ਸਾਧ ਚਾਉ, ਤਿਨ ਮੁਖ ਟਿੱਕੇ ਨਿਕਲਹਿ।
ਹਾਂਜੀ, ਸਾਧ ਪੋਲੇ ਹੀ ਪਦ ਉਚਾਰਨ ਕਰਨੇ ਹਨ। ਸਾਧ ਖੁਸ਼ੀਆ ਸਾਧ ਚਾਉ, ਤੇਨ ਮੁਖ ਟਿੱਕੇ ਨਿਕਲੈ।
ਜਿਨ ਮਨ ਸੱਚਾ ਨਾਉ, ਕਰਮ ਮਿਲੈ ਤਾ ਪਾਈਐ, ਨਾਹੀ ਗੱਲੀ ਵਾਉ ਦੁਆਉ। ਇਕ ਆਵਹਿ ਇਕ ਜਾਹਿ ਉਠ, ਰਖੀਐ ਨਾਵ ਸਲਾਰ। ਇਕ ਉਪਾਏ ਮੰਗਤੇ, ਇਕ ਨਾ ਵੱਡੇ ਦਰਬਾਰ। ਅੱਗੇ ਗਿਆ ਨਾ ਜਾਣੀਐ, ਅੱਗੇ ਗਿਆ ਜਾਣੀਐ, ਵਿਣ ਨਾਵੈ ਵੇਕਾਰ।
ਅੱਗੇ ਗਿਆ ਜਾਣੀਐ, ਇਥੇ ਵਿਸਰਾਮ। ਵਿਣ ਨਾਵੈ ਵਿਕਾਰ, ਵਿਣ ਨਾਵੈ ਇੱਥੇ ਠਮਕ ਜੀ ਲਾ ਕੇ ਬੋਲਣਾ ਹੈ, ਵਿਕਾਰ।
ਭੈ ਤੇਰਾ ਡਰ ਅਗਲਾ, ਖਾਪ ਖਾਪ ਛਿਜੈ ਦੇਹ।
ਖਾਪ ਖਾਪ ਇਹ ਪੋਲੇ ਹੀ ਪਦ ਬੋਲਨੇ ਆ। ਪੋਲਾ ਪਦ ਜਦੋਂ ਬੋਲਣਾ ਹੈ, ਉਦੋਂ ਦੋ ਪਦਾਂ ਨੂੰ, ਦੋ ਅੱਖਰਾਂ ਨੂੰ ਜਿੰਨਾ ਲਮਕਾ ਕੇ ਬੋਲਾਂਗੇ ਵਧੀਆ ਬੋਲਿਆ ਜਾਏਗਾ। ਖਾਪ ਜਾਪ, ਤਾਪ, ਮਾਪ ਜਾਂ ਮਾਨ, ਤਾਨ, ਧਾਨ ਜੇ ਇਕੱਠੇ ਬੋਲਨੇ ਹੋਣ ਤਾਂ ਦੋਵੇਂ ਅੱਖਰਾਂ ਨੂੰ ਇਕੱਠੇ ਜੋੜ ਦੇ, ਖੱਪ, ਮੱਪ, ਤਪ, ਇਸ ਤਰ੍ਹਾਂ।
ਨਾਵ ਜਿਨਾ ਸੁਲਤਾਨ ਖਾਨ ਹੋਦੇ ਡਿਠੇ ਖੇਹ। ਨਾਨਕ ਉੱਠੀ ਚੱਲਿਆ ਸਭ ਕੂੜੇ ਟੁੱਟੇ ਨੇਹ।
ਸ੍ਰੀ ਰਾਗ ਮਹੱਲਾ ਪਹਿਲਾ। ਸਭ ਰਸ ਮਿੱਠੇ ਮੰਨਿਐ ਸੁਣਿਐ ਸਾਲੋਣੇ। ਸਭ ਰਸ ਮਿੱਠੇ ਮੰਨਿਐ ਸੁਣਿਐ ਸਾਲੋਣੇ। ਖਟ ਤੁਰਸੀ ਮੁਖ ਬੋਲਣਾ।
ਹਾਂਜੀ, ਖਾਟ ਤੁਰਸੀ ਜਿਹੜਾ ਪਾਠ ਹੈ, ਸੰਬੰਧਕ ਪਾਠ ਹੈ, ਖਾਟ ਪੋਲਾ ਹੀ ਬੋਲਣਾ, ਖਾਟ ਤੁਰਸੀ ਮੁਖ ਬੋਲਣਾ।
ਮਾਰਨ ਨਾਦ ਕੀਏ ਛਤੀਹ ਅੰਮ੍ਰਿਤ ਭਾਉ ਏਕ।
ਛਤੀਹ ਇਸ ਤਰ੍ਹਾਂ ਨਹੀਂ ਬੋਲਣਾ, ਛੱਤੀਹ, ਛੱਤੀਹ, ਛੱਤੀਹ ਅੰਮ੍ਰਿਤ ਭਾਵ ਏਕ।
ਛਤੀਹ ਅੰਮ੍ਰਿਤ ਭਾਉ ਏਕ ਜਾ ਕਉ ਨਦਰ ਕਰੇ। ਬਾਬਾ ਹੋਰ ਖਾਣਾ ਖੁਸ਼ੀ ਖੁਆਰ ਜਿਤ ਖਾਧੈ ਤਨ ਪੀੜੀਐ।
ਜਿਤ ਖਾਧੈ ਤਾਨ ਪੀੜੀਐ, ਪੀੜੀਐ ਪੋਲਾ ਬੋਲਣਾ, ਖਾਧੈ ਨਹੀਂ ਕਹਿ ਦੇਣਾ ਦੱਦੇ ਦੇ ਨਾਲ, ਧੱਦਾ ਬੋਲਣਾ, ਖਾਧੈ।
ਮਨ ਮਹਿ ਚੱਲਹਿ ਵਿਕਾਰ। ਰਹਾਉ। ਰਤਾ ਪਹਿਨਣ ਮਨ ਰਤਾ ਸੁਪੇਦੀ ਸਤ ਦਾਨ।
ਰੱਤਾ ਪਹਿਨਣ ਮਨ ਨਹੀਂ ਕਹਿਣਾ, ਮਨ ਰੱਤਾ, ਮਨ ਪੋਲਾ ਹੀ ਬੋਲਣਾ। ਸੁਪੇਦੀ ਸਤ ਦਾਨ।
ਨੀਲੀ ਸਿਆਹੀ ਕਦਾ ਕਰਨੀ।
ਇਹ ਵੀ ਯਾਦ ਰੱਖਣ ਵਾਲੀ ਯਮਕ ਹੈ, ਨੀਲੀ ਪਦ ਤੇ ਯਮਕ ਲਾ ਦੇਣੀ ਹੈ, ਨੀਲੀ ਸਿਆਹੀ ਨਹੀਂ ਕਹਿਣਾ, ਨੀਲੀ ਸਿਆਹੀ ਕਦਾ ਕਰਨੀ।
ਪਹਿਰਣ ਪੈਰ ਧਿਆਨ ਕਰਮ ਬੰਦ ਸੰਤੋਖ ਕਾ।
ਕਰਮ ਬੰਦ ਨਹੀਂ ਹੈ, ਕਮਰ ਬੰਦ ਸੰਤੋਖ ਕਾ।
ਕਮਰ ਕਮਰ ਬੰਦ ਸੰਤੋਖ ਕਾ।
ਕਮਰ ਤੇ ਬੰਨਣ ਵਾਲਾ ਇੱਕ ਕੱਪੜਾ ਹੁੰਦਾ ਹੈ, ਪਟਕਾ। ਹਾਂਜੀ।
ਧਨ ਜੋਬਨ ਤੇਰਾ ਨਾਮ ਬਾਬਾ ਹੋਰ ਪਹਿਨਣ ਖੁਸ਼ੀ ਖੁਆਰ। ਜਿਤ ਪੈਧੈ ਤਨ ਪੀੜੀਐ ਮਨ ਮਹਿ ਚੱਲਹਿ ਵਿਕਾਰ। ਰਹਾਉ। ਘੋੜੇ ਪਾਖਰ ਸੋਇਨੇ ਸਾਖਤ ਬੂਝਣ ਤੇਰੀ ਵਾਟ।
ਤਰਕਸ ਤੀਰ ਕਮਾਨ ਸਾਂਗ।
ਹਾਂਜੀ, ਇਹ ਤਰਕਸ ਹੀ ਬੋਲਣਾ। ਕਈ ਪਾਠੀ ਸਿੰਘਾਂ ਦੇ ਮੁਖ ਚੋਂ ਤਸਕਰ ਵੀ ਸੁਣਿਆ। ਤਸਕਰ ਦਾ ਅਰਥ ਹੁੰਦਾ ਚੋਰ ਤੇ ਤਰਕਸ ਦਾ ਅਰਥ ਹੁੰਦਾ ਪੱਥਾ। ਤਰਕਸ ਤੀਰ ਕਮਾਨ ਸਾਂਗ।
ਤੇਗ ਬੰਧ ਗੁਣ ਧਾਤ ਵਾਜਾ ਨੇਜਾ ਪਤ ਸਿਓ ਪ੍ਰਗਟ।
ਹਾਂਜੀ, ਇਹ ਵਿਸਰਾਮ ਇੱਥੇ ਹੀ ਲਾਉਣਾ ਹੈ। ਵਾਜਾ ਨੀਜਾ ਪਤ ਸਿਓ ਪ੍ਰਗਟ।
ਕਰਮ ਤੇਰਾ ਮੇਰੀ ਜਾਤ ਬਾਬਾ ਹੋਰ ਚੜਨਾ ਖੁਸ਼ੀ ਖੁਆਰ।
ਹਾਂਜੀ, ਬਾਬਾ ਹੋਰ ਚੜਨਾ ਖੁਸ਼ੀ ਕੁਆਰ।
ਜਿਤ ਚੜਿਆ ਤਨ ਪੀੜੀਐ ਮਨ ਮਹਿ ਚਲਹਿ ਵਿਕਾਰ। ਰਹਾਉ। ਘਰ ਮੰਦਰ ਖੁਸ਼ੀ ਨਾਮ ਕੀ ਨਦਰ ਤੇਰੀ ਪਰਵਾਰ। ਹੁਕਮ ਸੋਈ ਤੁਧ ਭਾਵਸੀ ਹੋਰ ਆਖਣ ਬਹੁਤ ਅਪਾਰ। ਨਾਨਕ ਸੱਚਾ ਪਾਤਸ਼ਾਹ ਪੂਛ ਨਾ ਕਰੇ ਵਿਚਾਰ।
ਹਾਂਜੀ, ਪੂਛ ਇੱਥੇ ਯਮਕ ਲਾ ਦੇਣੀ ਹੈ, ਪੂਛ ਨਾ ਕਰੇ ਵਿਚਾਰ।
ਬਾਬਾ ਹੋਰ ਸੌਣਾ ਖੁਸ਼ੀ ਖੁਆਰ। ਜਿਤ ਸੁਤੈ ਤਨ ਪੀੜੀਐ ਮਨ ਮਹਿ ਚਲਹਿ ਵਿਕਾਰ। ਰਹਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।